ਅਲਾਸਕਾ 'ਚ ਟਰੰਪ ਪੁਤਿਨ ਦੀ ਇਤਿਹਾਸਕ ਮੁਲਾਕਾਤ, ਯੂਕਰੇਨ ਜੰਗ ਦਾ ਅੰਤ ਜਾਂ ਫਿਰ ਨਵੇਂ ਖੇਡ ਦੀ ਸ਼ੁਰੂਆਤ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ Pritpal Mahorana ਗਲੋਬਲ ਵਾਇਸ ਤੋਂ। 15 ਅਗਸਤ 2025, ਅਲਾਸਕਾ ਅਮਰੀਕਾ ਦੇ ਸਾਬਕਾ ਤੇ ਹੁਣ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਤੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਇੱਕੋ ਟੇਬਲ ਤੇ ਹੋਣਗੇ। ਕੀ ਇਹ ਮੀਟਿੰਗ ਯੂਕਰੇਨ ਜੰਗ ਦਾ ਅੰਤ ਕਰੇਗੀ ਜਾਂ ਫਿਰ ਸਿਰਫ ਇੱਕ ਨਵਾਂ ਰਾਜਨੀਤਿਕ ਖੇਡ ਸ਼ੁਰੂ ਹੋਣ ਜਾ ਰਿਹਾ ਹੈ? ਆਓ ਪੂਰੀ ਕਹਾਣੀ ਸਮਝੀਏ ਕਿ ਆਖਿਰ ਗੱਲ ਜਾ ਕਿੱਧਰ ਨੂੰ ਰਹੀ ਹੈ। ਲੋਕੇਸ਼ਨ ਦੀ Symbolic ਮਹੱਤਤਾ। ਸਭ ਤੋਂ ਪਹਿਲਾਂ ਅਲਾਸਕਾ ਹੀ ਕਿਉਂ? 1867 ਤੱਕ ਅਲਾਸਕਾ ਰੂਸ ਦਾ ਹਿੱਸਾ ਸੀ, ਫਿਰ ਅਮਰੀਕਾ ਨੇ 72 ਲੱਖ ਡਾਲਰ ਦੇ ਵਿੱਚ ਇਸ ਨੂੰ ਖਰੀਦਿਆ। ਹੁਣ ਦੋਵੇਂ ਦੇਸ਼ਾਂ ਦੇ ਪ੍ਰੈਜ਼ੀਡੈਂਟ ਉੱਥੇ ਮਿਲਣ ਆ ਰਹੇ ਨੇ। ਇਹ ਸਿਰਫ ਜੀਓਗ੍ਰਾਫੀਕਲੀ ਨਹੀਂ ਹੈ, ਸਗੋਂ ਹਿਸਟੋਰੀਕਲ ਤੌਰ ਤੇ ਵੀ ਇੱਕ ਵੱਡਾ ਭਾਰਾ ਸੰਕੇਤ ਹੈ। ਅਲਾਸਕਾ ਵਾਸ਼ਿੰਗਟਨ ਤੋਂ ਦੂਰ ਹੈ ਤੇ ਰੂਸ ਦੇ ਨੇੜੇ ਹੈ, ਇੱਕ ਹਾਫ ਵੇ ਮੀਟਿੰਗ ਪੁਆਇੰਟ ਹੈ। ਹੁਣ ਗੱਲ ਕਰੀਏ ਕਿ ਮੀਟਿੰਗ ਦਾ ਐਜੰਡਾ ਕੀ ਹੈ। ਟਰੰਪ ਕਹਿ ਰਹੇ ਨੇ ਕਿ ਉਹ ਯੂਕਰੇਨ ਜੰਗ ਖਤਮ ਕਰਨ ਲਈ ਇੱਕ ਡੀਲ ਕਰਨਾ ਚਾਹੁੰਦੇ ਨੇ। ਸੂਤਰਾਂ ਦੇ ਅਨੁਸਾਰ ਇਸ ਵਿੱਚ ਲੈਂਡ ਸਵੈਪ, ਯਾਨੀ ਕਿ ਕੁਝ ਖੇਤਰ ਰੂਸ ਦੇ ਹੱਕ ਵਿੱਚ ਦੇਣ ਦੀ ਗੱਲ ਹੋ ਸਕਦੀ ਹੈ। ਪੁਤਿਨ ਦੇ ਲਈ ਇਹ ਮੌਕਾ ਹੈ ਆਪਣੀ ਅੰਤਰਰਾਸ਼ਟਰੀ ਇਕੱਲਤਾ ਨੂੰ ਤੋੜਨ ਦਾ ਤੇ ਆਪਣੇ ਹੱਕ ਵਿੱਚ ਕੁਝ ਮਨਵਾਉਣ ਦਾ। ਪਰ ਯੂਕਰੇਨ ਦੇ ਪ੍ਰੈਜ਼ੀਡੈਂਟ ਜ਼ੈਲੈਂਸਕੀ ਨੇ ਸਾਫ਼ ਆਖਿਆ ਕਿ ਕੋਈ ਵੀ ਆਪਣੀ ਧਰਤੀ ਗਿਫਟ ਨਹੀਂ ਕਰੇਗਾ। ਦੋਵਾਂ ਲੀਡਰਾਂ ਦੇ ਇਸ ਵਿੱਚ ਫਾਇਦੇ ਵੀ ਨਜ਼ਰ ਆ ਰਹੇ ਨੇ। ਆਖਰ ਕੀ ਛੁਪੇ ਹੋਏ ਫਾਇਦੇ ਨੇ? ਟਰੰਪ ਦੇ ਕੀ ਫਾਇਦੇ ਹੋ ਸਕਦੇ ਆ? ਆਪਣੇ ਆਪ ਨੂੰ ਇੱਕ ਡੀਲ ਮੇਕਰ ਸਾਬਤ ਕੀਤਾ ਜਾ ਸਕਦਾ ਹੈ। ਅਮਰੀਕਾ ਦੇ ਜਿਹੜੇ ਵੋਟਰ ਹੈ, ਉਹਨਾਂ ਨੂੰ ਦਿਖਾਇਆ ਜਾ ਸਕਦਾ ਹੈ ਕਿ ਉਹ ਹੁਣ ਵਿਦੇਸ਼ੀ ਜੰਗ ਨੂੰ ਖਤਮ ਕਰ ਸਕਦੇ ਨੇ। ਤੇ ਬਾਕੀ ਜੇਕਰ ਪੁਤਿਨ ਦੀ ਗੱਲ ਕਰੀਏ, ਉਹਨਾਂ ਦੇ ਕੀ ਛੁਪੇ ਹੋਏ ਫਾਇਦੇ ਹੋ ਸਕਦੇ ਆ? ਅਮਰੀਕੀ ਜ਼ਮੀਨ ਤੇ ਆ ਕੇ ਉਹ ਆਪਣੀ ਤਾਕਤ ਦਿਖਾਉਣ ਦਾ ਮੌਕਾ ਹੈ ਜਿਹੜਾ ਉਹ ਕਦੇ ਵੀ ਨਹੀਂ ਖੁੰਝਾਉਣਗੇ। ਸੰਭਾਵੀ ਸੈਂਕਸ਼ਨਸ ਨੇ, ਉਹ ਤੋਂ ਰਾਹਤ ਮਿਲ ਸਕਦੀ ਹੈ। ਹੋਰ ਸੰਭਾਵੀ ਨਤੀਜੇ ਕੀ ਹੋ ਸਕਦੇ ਆ? ਸਭ ਤੋਂ ਵਧੀਆ ਸਿਨਾਰੀਓ ਸੀਜ਼ ਫਾਇਰ ਦਾ ਫਰੇਮਵਰਕ ਹੈ, ਜਿਸ ਵਿੱਚ ਫੌਜਾਂ ਦੀ ਹੌਲੀ-ਹੌਲੀ ਵਾਪਸੀ ਹੁੰਦੀ ਹੈ ਤੇ ਇੰਟਰਨੈਸ਼ਨਲ ਨਿਗਰਾਨੀ ਵੱਧਦੀ ਹੈ। ਤੇ ਸਭ ਤੋਂ ਸੰਭਾਵੀ ਇਹ ਹੈ ਕਿ ਇੱਕ ਅਸਪਸ਼ਟ ਜਿਹੀ ਸਟੇਟਮੈਂਟ ਹੈ, ਜਿੱਥੇ ਦੋਵੇਂ ਲੀਡਰ ਆਪਣੀ ਆਪਣੀ ਪਬਲਿਕ ਲਈ ਜਿੱਤ ਦਾ ਦਾਅਵਾ ਕਰਨਗੇ, ਅਸੀਂ ਵੀ ਜਿੱਤ ਗਏ, ਅਸੀਂ ਵੀ ਜਿੱਤ ਗਏ। ਪਰ ਸਭ ਤੋਂ ਮਾੜਾ ਤਾਂ ਹੋਏਗਾ ਜੇਕਰ ਗੱਲਬਾਤ ਫੇਲ ਹੋ ਜਾਂਦੀ ਹੈ, ਫਿਰ ਨਾਟੋ ਦੇ ਨਾਲ ਅਮਰੀਕਾ ਦੇ ਰਿਸ਼ਤੇ ਹੋਰ ਖਰਾਬ ਹੋ ਜਾਣਗੇ। ਬਾਕੀ ਦੁਨੀਆ ਦੀ ਕੀ ਪ੍ਰਤੀਕਿਰਿਆ ਆ ਰਹੀ ਹੈ ਇਸ ਤੇ? ਨਾਟੋ ਦੇਸ਼ ਟੈਨਸ਼ਨ 'ਚ ਨੇ ਕਿ ਟਰੰਪ ਯੂਰਪ ਤੇ ਯੂਕਰੇਨ ਨੂੰ ਬਾਈਪਾਸ ਨਾ ਕਰ ਦੇਣ ਕਿਤੇ। ਚੀਨ ਚੁੱਪਚਾਪ ਦੇਖ ਰਿਹਾ, ਕਿਉਂਕਿ ਰੂਸ ਦੀ ਪੱਛਮ ਦੇ ਨਾਲ ਖਾਈ ਚੀਨ ਦੇ ਲਈ ਫਾਇਦੇਮੰਦ ਸਾਬਿਤ ਹੋ ਸਕਦੀ ਹੈ। ਗਲੋਬਲ ਸਾਊਥ ਜ਼ਿਆਦਾਤਰ ਦੇਸ਼ ਪੀਸ ਚਾਹੁੰਦੇ ਨੇ, ਪਰ ਵੇਖਣਗੇ ਕਿ ਡੀਲ ਕਿੰਨੀ ਕੁ ਬੈਲੈਂਸਡ ਹੈ। ਇਸ ਦੀ ਹਿਸਟੋਰੀਕਲ ਇੰਪੋਰਟੈਂਸ ਕੀ ਬਣਦੀ ਹੈ ਇਸ ਦਿਨ ਦੀ?
ਇਹ ਪਹਿਲੀ ਵਾਰ ਹੋਏਗਾ ਕਿ ਰੂਸੀ ਪ੍ਰੈਜ਼ੀਡੈਂਟ ਅਮਰੀਕਾ 'ਚ ਆ ਕੇ ਇਸ ਤਰ੍ਹਾਂ ਦੀ ਮੀਟਿੰਗ ਕਰੇਗਾ, ਜਦੋਂ ਰੂਸ ਐਕਟਿਵਲੀ ਖੁਦ ਜੰਗ ਵਿੱਚ ਹੈ। ਇਹ ਯੂਕਰੇਨ ਜੰਗ ਦੇ ਰੁਖ ਨੂੰ ਮੋੜ ਸਕਦੀ ਹੈ ਇਹ ਮੀਟਿੰਗ, ਜਾਂ ਫਿਰ ਇੱਕ ਹੋਰ ਫੋਟੋ ਆਪਸ਼ਨ ਬਣ ਕੇ ਵੀ ਰਹਿ ਸਕਦੀ ਹੈ, ਇਹ ਵੀ ਹੋ ਸਕਦਾ ਹੈ। 15 ਅਗਸਤ ਨੂੰ ਅਸੀਂ ਵੇਖਾਂਗੇ ਇਹ ਮੀਟਿੰਗ ਸੱਚਮੁੱਚ ਪੀਸ ਲੈ ਕੇ ਆਉਂਦੀ ਹੈ ਜਾਂ ਸਿਰਫ ਹੈਡਲਾਈਨਸ। ਤੁਸੀਂ ਦੱਸੋ, ਕੀ ਟਰੰਪ ਪੁਤਿਨ ਨੂੰ ਮਨਾ ਸਕਣਗੇ? ਕਮੈਂਟ ਵਿੱਚ ਆਪਣੀ ਰਾਏ ਲਿਖੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਦੇ ਨਾਲ ਹੀ ਦਿਓ ਇਜਾਜ਼ਤ, ਫਿਰ ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।